ਮੈਂ ਰੋਟੀ ਦੇਣ ਆਇਆ ਰੋਟੀ ਦੇਣ ਆ ਤੇ ਮਹਲੇ 5 ਮਿੰਟ ਹੀ ਹੋਏ ਮੈਂ ਇਥੋਂ ਵੇਖ ਕੇ ਗਿਆ ਮੋਟਰਸਾਈਕਲ ਇੱਕ ਸਰਦਾਰ ਨਿਕਲੇ ਅੰਦਰੋਂ ਉਹ ਲੈ ਕੇ ਗਿਆ ਮੈਂ ਹਲੇ ਵੇਖਣ ਆਇਆ ਇਹਨੂੰ ਫੇਰ ਵਾਪਸ ਆਇਆ ਉਹਨਾਂ ਚਲ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ ਥਾਣੇ ਦੇ ਵਿੱਚ ਰੋਟੀ ਦੇਣ ਆਇਆ ਤੇ ਜਿਹੜਾ ਮੋਟਰਸਾਈਕਲ ਆਇਆ ਥਾਣੇ ਦੇ ਅੰਦਰ ਲਾਇਆ ਸੀ ਅੰਦਰ ਲਾਇਆ ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਵਾਰ ਲੱਗਾ ਸੀ ਨਾਮ ਜੇ ਕਲਕਾਰ ਸਿੰਘ ਕਲਕਾਰ ਸਿੰਘ ਜੀ ਕੀ ਗੱਲ ਹੋਈ ਆ ਜੀ ਇਹ ਭਾਈ ਮੈਂ ਰੋਟੀ ਦੇਣ ਆਇਆ ਰੋਟੀ ਦੇਣ ਆ ਤੇ ਮੈਂ ਹਲੇ 5 ਮਿੰਟ ਹੀ ਹੋਏ ਮੈਂ ਇਥੋਂ ਵੇਖ ਕੇ ਗਿਆ ਮੋਟਰਸਾਈਕਲ ਤੇ ਮੋਟਰਸਾਈਕਲ ਇਥੇ ਲੱਗਾ ਹੋਇਆ ਇੱਕ ਸਰਦਾਰ ਨਿਕਲੇ ਅੰਦਰ ਉਹ ਲੈ ਕੇ ਗਿਆ ਮੈਂ ਹਲੇ ਵੇਖਣ ਆਇਆ ਨੂੰ ਫੇਰ ਵਾਪਸ ਆਇਆ ਉਹਨਾਂ ਚ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ ਕਿੱਥੇ ਆਇਆ ਸੀ ਇੱਥੇ ਥਾਣੇ ਦੇ ਵਿੱਚ ਰੋਟੀ ਦੇਣ ਆਇਆ ਤੇ ਜਿਹੜਾ ਮੋਟਰਸਾਈਕਲ ਆਇਆ ਥਾਣੇ ਦੇ ਅੰਦਰ ਲਾਇਆ ਸੀ ਅੰਦਰ ਲਾਇਆ ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਵਾਰ ਲੱਗਾ ਹੀ ਜਿੱਥੇ ਦਰਖਤ ਲੱਗੇ ਆ ਬੋਰਡ ਲੱਗੇ ਲੱਗਦਾ ਨਹੀਂ ਕਿ ਚੋਰੀਆਂ ਦਿਨ ਦਾ ਦਿਨ ਵਧਦੀਆਂ ਜਾਂਦੀਆਂ ਇਹ ਤਾਂ ਇਹ ਸਰ ਪਤਾ ਹੀ ਆ ਹੁਣ ਆਪ ਹੀ ਵੇਖ ਲਿਆ ਚੋਰਾ ਨੂੰ ਖੋਪਣੀ ਪੁਲਸ ਦਾ ਲੱਗ ਰਿਹਾ ਹਾਂਜੀ ਅਵੇਂ ਨੇ ਵੇਨੇ ਲੱਗੇ ਛਾਣੇ ਦੇ ਅੰਦਰੋ ਚੁੱਕੇ ਲੱਗੇ ਆ ਹਾਂਜੀ ਅੰਦਰਲੇ ਅੰਦਰ ਲੱਗੇੜ ਦੇ ਕੀ ਹੁਣ ਤੁਹਾਡੇ ਕੋਲ ਅਰਖਾਸਤ ਕੀਤੀ ਕੰਪਲੀਟ ਲਿਖਾਈ ਆ ਜੀ ਕੀ ਮੰਗ ਕਰਦੇ ਜੀ ਹੁਣ ਆਪਾਂ ਨੂੰ ਮੋਟਰਸਾਈਕਲ ਚਾਹੀਦਾ ਸਰ ਮੋਟਰਸਾਈਕਲ ਮਿਲ ਜੇ ਆਪਾਂ ਨੂੰ ਕੀ ਨਾਮ ਜੀ ਕਲਕਾਰ ਸਿੰਘ ਕਲਕਾਰ ਸਿੰਘ ਜੀ ਕੀ ਗੱਲ ਹੋਈ ਐ ਇਹ ਭਾਈ ਮੈਂ ਰੋਟੀ ਦੇਣ ਆਇਆ ਰੋਟੀ ਦੇਣ ਆ ਤੇ ਮੈਂ ਅੱਲੇ 5 ਮਿੰਟ ਹੀ ਹੋਏ ਮੈਂ ਇਥੋਂ ਵੇਖ ਕੇ ਗਿਆ ਮੋਟਰਸਾਈਕਲ ਤੇ ਮੋਟਰਸਾਈਕਲ ਇੱਥੇ ਲੱਗਾ ਹੋਇਆ ਇੱਕ ਸਰਦਾਰ ਨਿਕਲੇ ਅੰਦਰ ਉਹ ਲੈ ਕੇ ਗਿਆ ਮੈਂ ਅੱਲੇ ਵੇਖਣ ਆਇਆ ਨੂੰ ਫੇਰ ਵਾਪਸ ਆਇਆ ਉਹਨਾਂ ਚੋਂ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ ਕਦੋਂ ਬਸ ਕਿੱਥੇ ਆਏ ਸੀ ਤੁਸੀਂ ਇੱਥੇ ਥਾਣੇ ਦੇ ਵਿੱਚ ਰੋਟੀ ਦੇਣ ਆਇਆ ਤੇ ਜਿਹੜਾ ਮੋਟਰਸਾਈਕਲ ਆ ਥਾਣੇ ਦੇ ਅੰਦਰ ਲਾਇਆ ਸੀ ਅੰਦਰ ਲਾਇਆ ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਵਾਰ ਲੱਗਾ ਸੀ ਜਿੱਥੇ ਦਰਖਤ ਲੱਗੇ ਆ ਬੋਰਡ ਲੱਗੇ ਤੇ ਲੱਗਦਾ ਨਹੀਂ ਕਿ ਚੋਰੀਆਂ ਦਿਨ ਦਾ ਦਿਨ ਵਧਦੀਆਂ ਜਾਂਦੀਆਂ ਇਹ ਤਾਂ ਇਹ ਸਰ ਪਤਾ ਹੀ ਆ ਹੁਣ ਆਪ ਹੀ ਵੇਖ ਲਿਆ ਚੋਰਾ ਨੂੰ ਖੋਪਣੀ ਪੁੱਸ ਦਾ ਲੱਗ ਰਿਆ ਹਾਂਜੀ ਅਵੇਂ ਨੇ ਵੇਨੇ ਲੱਗੇ ਆਨੇ ਦੇ ਅੰਦਰ ਚੁੱਕ ਕੇ ਲਾਗੇ ਆ ਹਾਂਜੀ ਅੰਦਰਲੇ ਅੰਦਰ ਲੇ ਗਏ ਰਦੇ ਕੀ ਹੁਣ ਤੁਹਾਡੇ ਕੋਲ ਅਰਖਾਸਤ ਕੀਤੀ ਕੰਪਲੀਟ ਲਿਖਾਈ ਹੈ ਜੀ ਕੀ ਮੰਗ ਕਰਦੇ ਜੀ ਹੁਣ ਆਪਾਂ ਮੋਟਰਸਾਈਕਲ ਚਾਹੀਦਾ ਸਰ ਮੋਟਰਸਾਈਕਲ ਮਿਲ ਜੇ ਆਪਾਂ ਨੂੰ ਕੀ ਨਾਮ ਲੈ ਗਏ ਕੁਲਕਾਰ ਸਿੰਘ ਕੁਲਕਾਰ ਸਿੰਘ ਜੀ ਕੀ ਗੱਲ ਹੋਈ ਹੈ ਜੀ ਇਹ ਭਾਈ ਮੈਂ ਰੋਟੀ ਦੇਣ ਆਇਆ ਰੋਟੀ ਦੇਣ ਆ ਮੈਂ ਹਲੇ 5 ਮਿੰਟ ਹੀ ਹੋਏ ਮੈਥੋਂ ਵੇਖ ਕੇ ਗਿਆ ਮੋਟਰਸਾਈਕਲ ਤੇ ਮੋਟਰਸਾਈਕਲ ਇੱਥੇ ਲੱਗਾ ਹੋਇਆ ਇੱਕ ਸਰਦਾਰ ਨਿਕਲੇ ਅੰਦਰੋਂ ਉਹ ਲੈ ਕੇ ਗਿਆ ਮੈਂ ਹਲੇ ਵੇਖਣ ਆਇਆ ਇਹਨੂੰ ਫੇਰ ਵਾਪਸ ਆਇਆ ਉਹਨਾਂ ਚੰਨ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ ਕਿੱਥੇ ਆਇਆ ਸੀ ਇੱਥੇ ਥਾਣੇ ਦੇ ਵਿੱਚ ਰੋਟੀ ਦੇਣ ਆਇਆ ਤੇ ਜਿਹੜਾ ਮੋਟਰਸਾਈਕਲ ਆਇਆ ਥਾਣੇ ਦੇ ਅੰਦਰ ਲਾਇਆ ਸੀ ਅੰਦਰ ਲਾਇਆ ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਵਾਰ ਲੱਗਾ ਸੀ ਜਿੱਥੇ ਦਰਖਤ ਲੱਗੇ ਆ ਬੋਰਡ ਲੱਗੇ ਕਿ ਲੱਗਦਾ ਨਹੀਂ ਕਿ ਚੋਰੀਆਂ ਦਿਨ ਦਾ ਦਿਨ ਵਧਦੀਆਂ ਜਾਂਦੀਆਂ ਇਹ ਤਾਂ ਇਹ ਸਰ ਪਤਾ ਹੀ ਗਿਆ ਹੁਣ ਆਪ ਹੀ ਵੇਖ ਲਿਆ 94 ਖੋਪਣੀ ਪੁਸਤ ਦਾ ਲੱਗ ਰਿਆ ਹਾਂਜੀ ਅਵੇਨੇ ਵੇਨੇ ਲੱਗੇ ਛਾਣੇ ਦੇ ਅੰਦਰੋ ਚੁੱਕ ਕੇ ਲੱਗੇ ਆ ਹਾਂਜੀ ਅੰਦਰਲੇ ਅੰਦਰ ਲੱਗੇ ਰਦੇ ਕੀ ਹੁਣ ਤੁਹਾਡੇ ਕੋਲ ਅਰਖਾਸਤ ਕੀਤੀ ਕੰਪਲੀਟ ਲਿਖਾਈ ਹੈ ਜੀ ਕੀ ਮੰਗ ਕਰਦੇ ਜੀ ਹੁਣ ਆਪਾਂ ਨੂੰ ਮੋਟਰਸਾਈਕਲ ਚਾਹੀਦਾ ਸਰ ਮੋਟਰਸਾਈਕਲ ਮਿਲ ਜੇ ਆਪਾਂ ਨੂੰ